ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Ravinder fabric ਦੇ ਉੱਤੇ। Ravinder fabric ਦੇ ਉੱਤੇ ਤੁਸੀਂ ਵੇਖ ਸਕਦੇ ਜੇ ਲੇਡੀ ਸੂਟਾਂ ਦੀ ਬਹੁਤ ਵੈਰਾਈਟੀ। ਲੇਡੀ ਸੂਟਾਂ ਦੀ ਵੈਰਾਈਟੀ ਨੂੰ ਦੇਖਣ ਵਾਸਤੇ, ਨਵੇਂ-ਨਵੇਂ ਡਿਜ਼ਾਈਨਾਂ ਦੇ ਸੂਟਾਂ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਤੇ ਚਲੋ ਦੇਖਦੇ ਹਾਂ ਅੱਜ ਦੀ ਵੀਡੀਓ ਵਿੱਚ ਕੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜਾਮ ਕਾਟਨ ਦਾ ਸੂਟ, ਜਿਵੇਂ ਮੈਂ ਵੇਅਰ ਕੀਤਾ ਹੋਇਆ। ਇਹਦੇ ਵਿੱਚ ਤੁਹਾਨੂੰ ਹੋਰ ਕਲਰ ਤੇ ਡਿਜ਼ਾਈਨ ਮਿਲਣਗੇ। ਠੀਕ ਹੈ, ਬਹੁਤ ਹੀ ਲਾਈਟ weight suit ਆ ਇਹ। ਬਾਹਾਂ ਦੇ ਉੱਪਰ ਇਵੇਂ ਡਿਜ਼ਾਈਨ ਬਣਿਆ ਹੋਇਆ। ਗਰਮੀ, ਸਰਦੀ, ਬਰਸਾਤ ਕਿਸੇ ਵੀ ਮੌਸਮ ਵਿੱਚ ਪਾ ਸਕਦੇ ਆ। ਬਹੁਤ ਹੀ ਸੋਹਣਾ ਸਟੱਫ ਹੈ, ਬਿਲਕੁਲ ਹਲਕਾ ਫੁਲਕਾ ਜਿਹਾ ਸਟੱਫ ਹੈ। ਨਾਲ ਇਹਦੇ ਮੈਚਿੰਗ ਆਏਗੀ ਸਲਵਾਰ। ਤੁਸੀਂ ਉਹਦਾ ਪਲਾਜ਼ੋ ਵੀ ਬਣਾ ਸਕਦੇ ਆ, ਤੁਸੀਂ ਉਹਦੀ ਸਲਵਾਰ ਵੀ ਬਣਾ ਸਕਦੇ ਆ, ਤੁਸੀਂ ਕੁਝ ਵੀ ਉਹਦਾ ਬਣਾ ਸਕਦੇ ਆ। ਬਹੁਤ ਹੀ ਸੋਹਣੇ ਸੂਟ ਹੈ, ਇਹਨਾਂ ਨੂੰ ਦੇਖਦੇ ਆ। ਚਲੋ ਜੀ, ਸ਼ੁਰੂ ਕਰਦੇ ਆ ਅੱਜ ਦੇ ਡਿਜ਼ਾਈਨ। ਲੈਮਨ ਯੈਲੋ ਕਲਰ ਆ, ਫਲਾਵਰ ਪ੍ਰਿੰਟ ਬਣਿਆ ਹੋਇਆ ਫਰੰਟ ਤੇ, ਬੈਕ ਤੇ ਵੀ ਐਵੇਂ ਹੀ ਬਣਿਆ ਹੋਇਆ। ਠੀਕ ਹੈ ਜੀ, ਬਹੁਤ ਹੀ ਸੋਹਣਾ ਸਟੱਫ ਹੈ ਔਰ ਇਹਦੇ ਨਾਲ ਆਏਗੀ ਕੰਟਰਾਸਟ ਕਲਰ ਦੀ ਮੈਚਿੰਗ ਬਾਟਮ। ਠੀਕ ਹੈ ਜੀ, ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਸੋਹਣਾ ਸਟੱਫ ਹੈ। ਅਗਲਾ ਕਲਰ ਆਏਗਾ ਇਹਦੇ ਵਿੱਚ ਗਾਜਰੀ ਕਲਰ, ਰਾਇਲ ਬਲੂ ਯੈਲੋ ਦਾ ਕੰਟਰਾਸਟ ਬਣਿਆ ਹੋਇਆ। ਬਹੁਤ ਹੀ ਸੋਹਣਾ ਸਟੱਫ ਹੈ ਤੇ ਬਹੁਤ ਹੀ ਸੋਹਣਾ ਇਹਦਾ ਡਿਜ਼ਾਈਨ ਹੈ। ਵੱਡੇ ਵੱਡੇ ਡਿਜ਼ਾਈਨਾਂ ਦੀ ਕਾਫੀ ਜ਼ਿਆਦਾ ਡਿਮਾਂਡ ਰਹਿੰਦੀ ਹੈ ਇਹਨਾਂ ਦਿਨਾਂ 'ਚ। ਕੋਡ ਸੈੱਟ ਵਗੈਰਾ ਕਾਫੀ ਬਣਾ ਰਹੇ ਨੇ ਲੋਕ, ਕੁੜੀਆਂ ਨੂੰ ਕਾਫੀ ਸ਼ੌਂਕ ਹੈ ਨਵੀਆਂ ਨਵੀਆਂ ਚੀਜ਼ਾਂ ਨੂੰ ਬਣਾਉਣ ਦਾ, ਤੇ ਉਹਦੇ ਵਾਸਤੇ ਬਹੁਤ ਹੀ ਸੋਹਣਾ ਇਹ ਡਿਜ਼ਾਈਨ ਹੈ। ਸੂਟ ਬਣਾਓ ਚਾਹੇ ਕੁਝ ਵੀ ਬਣਾਓ, ਬਹੁਤ ਸੋਹਣਾ ਵੱਡਾ ਵੱਡਾ ਪ੍ਰਿੰਟ ਹੈ ਔਰ ਰਾਇਲ ਬਲੂ ਦੇ ਨਾਲ ਆਏਗੀ ਬਾਟਮ ਕੰਟਰਾਸਟ ਮੈਚਿੰਗ। ਵੀਡੀਓ ਨੂੰ ਫੁੱਲ ਦੇਖਿਓ, ਵੀਡੀਓ ਦੇ ਲਾਸਟ ਵਿੱਚ ਦੱਸਾਂਗੇ ਆਪਾਂ ਇਹਨਾਂ ਦੇ ਪ੍ਰਾਈਸ, ਕਿਉਂਕਿ ਕਾਫੀ ਮੈਸੇਜ ਆ ਰਹੇ ਨੇ ਕਿ ਪ੍ਰਾਈਸ ਨਹੀਂ ਦੱਸਦੇ। ਠੀਕ ਹੈ ਜੀ, ਪ੍ਰਾਈਸ ਜ਼ਰੂਰ ਦੱਸਾਂਗੇ, ਦੱਸਾਂਗੇ ਕਿਉਂ ਨਹੀਂ, ਪ੍ਰਾਈਸ ਤੁਹਾਨੂੰ ਦੱਸਾਂਗੇ ਵੀਡੀਓ ਦੇ ਲਾਸਟ 'ਚ। ਤੇ ਨਾਲੇ ਮੇਰੀਆਂ ਭੈਣਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਹੈ, ਤੇ ਮੈਨੂੰ ਦੱਸੋ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖ ਰਹੇ ਆ ਤੇ ਮੈਨੂੰ ਕਮੈਂਟ ਜ਼ਰੂਰ ਕਰਿਓ। ਅਗਲਾ ਕਲਰ ਆਪਣੇ ਕੋਲ ਜੀ ਹੈਗਾ ਜੇ, ਇਹ ਹੈਗਾ ਆਪਣਾ ਮੋਰਪੰਖੀਆ ਸ਼ੇਡ। ਬਹੁਤ ਹੀ ਸੋਹਣਾ ਇਹਦਾ ਡਿਜ਼ਾਈਨ ਬਣਿਆ, ਫਰੰਟ ਸਾਰੀ ਬਣੀ ਹੋਈ ਆ, ਨਾਲ ਆਏਗੀ ਸੇਮ ਕਲਰ ਦੀ ਬਾਟਮ।
Royal blue colour, yellow ਦਾ ਕੰਟਰਾਸਟ ਆਏਗਾ। ਬਹੁਤ ਹੀ ਸੋਹਣਾ suit matching ਹੈ, ਬਹੁਤ ਹੀ ਸੋਹਣਾ ਇਹਦਾ ਡਿਜ਼ਾਈਨ ਆ। ਸਰਦਾਰੀ ਸੂਟ ਨੇ ਜੀ, ਇਹਨਾਂ ਦੇ ਨਾਲ ਦੁਪੱਟਾ ਲਾਓ ਤੇ ਜਿਸ ਤਰ੍ਹਾਂ ਮਰਜ਼ੀ ਬਣਾਓ। ਵਿਦਆਊਟ ਦੁਪੱਟਾ ਇਹ ਸੂਟ ਨੇ, matching suit. ਦੁਪੱਟੇ ਤੁਹਾਨੂੰ ਸਾਡੇ ਕੋਲ ਮਿਲ ਜਾਣਗੇ, ਪਰ ਕਈਆਂ ਵਾਰੀ ਬੀਬੀਆਂ ਕੋਲ ਇਵੇਂ ਹੁੰਦਾ ਦੁਪੱਟੇ ਘਰ ਪਏ ਹੁੰਦੇ ਆ ਤੇ ਉਹਨਾਂ ਦੇ ਨਾਲ ਵੀ ਕਾਫੀ ਉਹਨਾਂ ਨੂੰ ਫਾਇਦਾ ਰਹੇਗਾ। ਦੁਪੱਟੇ ਮੈਚਿੰਗ ਕਰਕੇ ਆਪਣਾ ਲੈ ਕੇ ਜਾ ਸਕਦੇ ਨੇ। ਅਗਲਾ ਕਲਰ ਆਏਗਾ ਜੀ, ਬਹੁਤ ਹੀ ਸੋਹਣਾ ਕਲਰ ਆ, ਸੀ ਗ੍ਰੀਨ ਕਲਰ ਦੀ ਕੰਟਰਾਸਟ ਆਏਗੀ ਇਹਦੇ ਨਾਲ ਬਾਟਮ। ਸਕਰੀਨਸ਼ਾਟ ਲੈ ਲਓ ਤੇ ਆਰਡਰ ਕਰ ਦਿਓ। ਠੀਕ ਹੈ ਜੀ, ਇਹ ਵੀ ਬਹੁਤ ਪਿਆਰਾ। ਲਾਈਨਿੰਗ ਆਏਗੀ ਸਾਰਿਆਂ ਦੀਆਂ ਬਾਹਾਂ ਦੇ ਉੱਪਰ, ਇਸ ਤਰ੍ਹਾਂ ਲਾਈਨਿੰਗ ਵਾਲਾ ਡਿਜ਼ਾਈਨ ਆਏਗਾ ਜਿਵੇਂ ਮੇਰੇ ਬਣਿਆ ਹੋਇਆ। ਬਹੁਤ ਹੀ ਸੋਹਣਾ ਖੁੱਲਾ ਡੁੱਲਾ ਸੂਟ ਬਣਿਆ ਹੈ। 2.5 ਮੀਟਰ ਦੀ ਕੱਟ ਆਏਗੀ। ਇਹ ਆਏਗਾ ਜੀ ਸੇਮ ਮੇਰੇ ਵਾਲਾ ਕਲਰ। ਠੀਕ ਹੈ ਜੀ, ਬਹੁਤ ਹੀ ਸੋਹਣਾ ਕਲਰ ਹੈ, ਬੜਾ ਹੀ ਖਿੜਿਆ ਖਿੜਿਆ ਲੱਗਦਾ ਪਿਆ। ਨਾਲ ਆਏਗੀ ਮੈਰੂਨ ਕਲਰ ਦੀ ਬਾਟਮ। ਨੈਕਸਟ ਕਲਰ ਆਏਗਾ ਜੀ grey and maroon, grey and maroon colour the contrast. ਨੀਚੇ ਬਾਰਡਰ ਬਣੇ ਹੋਏ ਆ ਤੇ ਬਾਰਡਰ ਦੇ ਨਾਲ ਦੀ ਆਏਗੀ ਬਾਟਮ, ਮੈਰੂਨ ਕਲਰ ਦੀ ਬਾਟਮ। ਨੈਕਸਟ ਕਲਰ ਆ ਜਾਏਗਾ ਜੀ ਪਿਸਤਾ ਤੇ ਲੈਵੈਂਡਰ ਸ਼ੇਡ ਦੀ ਮੈਚਿੰਗ। ਤੇ ਪਿਸਤਾ ਸ਼ੇਡ ਹੈ ਜੀ, ਬੜੀ ਪਿਆਰੀ ਲਾਈਟ ਜਿਹਾ ਕਲਰ ਆ। ਉੱਪਰ ਫਲਾਵਰ ਪ੍ਰਿੰਟ ਦਾ ਬਣਿਆ ਹੋਇਆ ਘੇਰਾ, ਲਾਈਨਿੰਗ ਬਣੀ ਹੋਈ ਹੈ ਬੜੀ ਪਿਆਰੀ। ਨਾਲ ਆਏਗੀ ਇਹਦੀ ਕੰਟਰਾਸਟ ਮੈਚਿੰਗ ਲੈਵੈਂਡਰ ਦੀ ਰਿਓਨ ਕਾਟਨ ਦੀ ਬਾਟਮ ਹੈ, ਵਧੀਆ ਵਾਲੀ ਬਾਟਮ ਲੱਗੀ ਹੋਈ ਹੈ ਨਾਲ। ਅਗਲਾ ਕਲਰ ਆਏਗਾ ਜੀ ਵਾਈਟ। ਵਾਈਟ ਸੂਟ, ਘੇਰਾ ਲਾਈਨਿੰਗ ਬਣੀ ਹੋਈ ਹੈ ਔਰ ਇੱਕ ਫਲਾਵਰ ਵੀ ਹੈ, ਨੀਚੇ ਤੱਕ ਵੀ ਲਾਈਨਿੰਗ ਬਣੀ ਹੋਈ ਹੈ, ਗੋਲਡਨ ਫੋਇਲ ਪ੍ਰਿੰਟ ਹੈ। ਬਹੁਤ ਹੀ ਸੋਹਣੀ ਕੁੜਤੀ ਹੈ। ਨਾਲ ਆਏਗੀ ਇਹਦੇ ਬਲੈਕ ਕਲਰ ਦੀ ਰਿਓਨ ਦੀ ਬਾਟਮ ਜੀ। ਠੀਕ ਹੈ ਜੀ। ਨੈਕਸਟ ਕਲਰ ਆਏਗਾ ਜੀ ਮੋਰ ਪੰਖੀਆ ਸ਼ੇਡ ਆਏਗੀ, ਮੋਰ ਪੰਖੀਆ ਸ਼ੇਡ, ਸੇਮ ਪ੍ਰਿੰਟ ਤੇ ਬਹੁਤ ਹੀ ਸੋਹਣਾ ਇਹਦਾ ਮੈਚਿੰਗ ਹੈ। ਇਹਦੀ ਪੀਚ ਕਲਰ ਦੀ ਨਾਲ ਬਾਟਮ ਆਏਗੀ, ਬੜੀ ਪਿਆਰੀ ਮੈਚਿੰਗ ਆ। ਕੁੜੀਆਂ ਵਾਸਤੇ ਧਮਾਕਾ ਆਫਰ ਆ, ਬਹੁਤ ਹੀ ਇਹਨਾਂ ਦੇ ਰੀਜ਼ਨੇਬਲ ਪ੍ਰਾਈਸ ਆ ਤੇ ਬਹੁਤ ਹੀ ਸੋਹਣੀ ਮੈਚਿੰਗ ਆ। ਸੌਰੀ, ਇਹਦੇ ਨਾਲ ਆਏਗੀ ਪੀਚ ਕਲਰ ਦੀ ਬਾਟਮ। ਠੀਕ ਹੈ ਜੀ।
ਔਰ ਅਗਲਾ ਕਲਰ ਆਏਗਾ ਆਪਣੇ ਕੋਲ ਮੈਰੂਨ ਕਲਰ। ਇਹ ਵੀ ਬੜਾ ਪਿਆਰਾ ਡਿਜ਼ਾਈਨ ਆ। ਮਿੰਟ, ਉਲਟਾ ਹੋ ਗਿਆ, ਇੱਕ ਮਿੰਟ। ਇਹ ਵੀ ਬਹੁਤ ਡਿਜ਼ਾਈਨ ਕਾਫੀ ਵਾਰੀ ਰਿਪੀਟ ਹੋਇਆ ਏ। ਇਹਦੇ ਵਿੱਚ ਬਲੈਕ ਕਲਰ ਬਹੁਤ ਪਿਆਰਾ ਸੀ, ਨੇਵੀ ਬਲੂ ਬਹੁਤ ਪਿਆਰਾ ਸੀ। ਹੁਣ ਇਹਦਾ ਫੇਰ ਆਇਆ ਮੈਰੂਨ ਕਲਰ, ਨਾਲ ਆਏਗੀ ਇਹਦੇ ਮੈਰੂਨ ਬੋਟਮ। ਹਾਂਜੀ, ਚਲੋ ਗੱਲ ਕਰਦੇ ਹਾਂ ਹੁਣ ਇਹਨਾਂ ਦੇ ਪ੍ਰਾਈਸ ਦੀ। ਇਹ ਸਾਰੇ ਸੂਟ ਜਿਹੜੇ ਵਿਦਆਊਟ ਦੁਪੱਟਾ ਸੂਟ ਨੇ, ਜਾਮ ਕਾਟਨ ਦੇ matching suit, jam cotton ਦੀ ਸ਼ਰਟ ਹੈ, ਨਾਲ ਆਏਗੀ ਰਿਓਨ ਕਾਟਨ ਦੀ ਬਾਟਮ। 550 ਇਹਨਾਂ ਦਾ ਪ੍ਰਾਈਸ ਹੈ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਆ। ਜਿਸ ਤਰ੍ਹਾਂ ਦੀ ਇਹ ਵੈਰਾਈਟੀ ਹੈ, ਵੈਰਾਈਟੀ ਬਹੁਤ ਹੀ ਸੋਹਣਾ ਹੈ। ਪਾਇਆ ਬਿਲਕੁਲ ਨਹੀਂ ਲੱਗਦਾ ਕਿ ਇਹ ਇੰਨੇ ਘੱਟ ਪ੍ਰਾਈਸ ਦਾ ਸੂਟ ਹੈ। ਬਹੁਤ ਸੋਹਣਾ ਸੂਟ ਹੈ। ਵੀਡੀਓ ਨੂੰ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਜ਼ਰੂਰ ਕਮੈਂਟ ਕਰਕੇ ਮੇਰੀਆਂ ਭੈਣਾਂ ਦੱਸਣ ਕਿ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਸੂਟ ਕਿਵੇਂ ਦੇ ਲੱਗਦੇ ਆ। ਧੰਨਵਾਦ।